ਰੁੜ ਕੇ ਘਰੋਂ ਸੜਕ ਤੇ ਆ ਜਾਂਦਾ ਸੀ ਇਹ, ਸਾਰਾ ਦਿਨ ਉੱਥੇ ਸੜਕ ਤੇ ਰੁੜਦਾ ਰੁੜਦਾ ਕਚਹਿਰੀਆਂ ਤੱਕ ਆ ਜਾਂਦਾ ਸੀਗਾ। ਇਦਾਂ ਹੀ ਜੀਵਨ ਚੱਲਦਾ ਸੀ। ਭਿਖਾਰੀਆਂ ਵਾਂਗੂ ਉੱਥੇ ਭੀਖ ਮੰਗਦਾ, ਕੋਈ ਦਸ ਰੁਪਏ ਦੇ ਦਿੰਦਾ, ਕੋਈ ਪੰਜ। ਫਾਟਕਾਂ ਤੇ ਘਰ ਸੀ, ਗੱਡੀਆਂ ਗੁੱਡੀਆਂ ਆਉਂਦੀਆਂ ਰਹਿੰਦੀਆਂ ਸੀ ਤੇਜ਼ ਤੇਜ਼। ਇੱਕ ਦਿਨ ਗੱਡੀ ਦਾ ਐਕਸੀਡੈਂਟ ਹੋ ਗਿਆ, ਗੱਡੀ ਇਹਦੇ ਉੱਪਰ ਦੀ ਲੰਘ ਗਈ। ਦਾ ਇਲਾਜ ਹੀ ਨਹੀਂ ਕਰਾਇਆ ਵਿਚਾਰੇ ਦਾ ਕਿਸੇ ਨੇ, ਸਿਰ ਦਾ ਐਕਸਰੇ ਵੀ ਨਹੀਂ ਕਰਾਇਆ, ਐਮ ਆਰ I ਵੀ ਨਹੀਂ ਕਰਾਈ। ਸਿਰ 'ਚ ਕਲਾਉਡ ਜੰਮ ਗਿਆ, ਸਰੀਰ ਹੌਲੀ ਹੌਲੀ ਖੜਨਾ ਸ਼ੁਰੂ ਹੋ ਗਿਆ। ਪਹਿਲਾਂ ਜਦੋਂ ਆਇਆ ਸੀ ਗੁਰਦਿੱਤਾ, ਇੱਕ ਜਣਾ ਇਹਦਾ ਸਿਰ ਫੜਦਾ ਹੁੰਦਾ ਸੀਗਾ ਏਦਾਂ, ਦੂਜਾ ਬੰਦਾ ਇਹਦੇ ਮੂੰਹ 'ਚ ਰੋਟੀ ਪਾਉਂਦਾ ਸੀ, ਕਿਉਂਕਿ ਇਹਦਾ ਸ- ਇੰਨੀ ਬਾਡੀ ਇਹਦੀ ਹੈਲਦੀ ਸੀਗੀ। ਗੁਰਦਿੱਤੇ ਦੀਆਂ ਲੱਤਾਂ ਬਿਲਕੁਲ ਹੀ ਸੁੱਕ ਗਈਆਂ ਸੀਗੀਆਂ। ਜੇ ਕਿਤੇ ਉਸ ਟਾਈਮ ਜਿਹੜੇ ਬੰਦਿਆਂ ਦਾ ਐਕਸੀਡੈਂਟ ਹੋਇਆ ਸੀ, ਜੇ ਇਹਦਾ ਸਹੀ ਟ੍ਰੀਟਮੈਂਟ ਕਰਾ ਦਿੰਦੇ ਉਹ, ਤਾਂ ਸ਼ਾਇਦ ਅੱਜ ਗੁਰਦਿੱਤਾ ਆਪਣੇ ਪੈਰਾਂ ਤੇ ਚੱਲਦਾ ਹੁੰਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੇ ਛੋਟੇ ਵੀਰ ਦਾ ਨਾਂ ਹੈਗਾ ਗੁਰਦਿੱਤ ਸਿੰਘ। ਤੇ ਗੁਰਦਿੱਤੇ ਦੀ ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ, ਜਦੋਂ ਲੈ ਕੇ ਆਏ ਸੀ ਗੁਰਦਿੱਤੇ ਨੂੰ ਉਦੋਂ ਵਾਲੀਆਂ ਤਸਵੀਰਾਂ ਤੇ ਵੀਡੀਓ ਦੇਖੋ ਕੀ ਕਿੱਦਾਂ ਸੀ ਵੀਰੇ ਦੇ ਹਾਲਾਤ।
ਗੁਰਦਿੱਤ ਕਿਵੇਂ ਆ ਫਿਰ? ਕੀ ਹਾਲ ਬਣਾ ਲਿਆ ਤੂੰ? ਕੀ ਹੋ ਗਿਆ ਇਹ? ਹੈ ਪੁੱਤ, ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਇੱਥੇ ਗੱਲ ਨਹੀਂ, ਪਹਿਲਾਂ ਗੱਲ ਕਰ ਪੁੱਤ।
ਓ ਤੇਰੀ। ਇਹਦਾ ਵੀ ਹੱਕ ਬਣਦਾ। ਦੇਖੋ ਇਹਦੇ ਪੈਰ ਕਿਵੇਂ ਵਿੰਗੇ ਹੋ ਗਏ ਆ ਤੇ ਆ ਲੱਤ ਸੁੱਕ ਕੇ ਆ ਦੇਖੋ ਆ ਜੁੜ ਗਈ ਆ ਨਾਲ। ਇਹ ਵੀਰ ਦੱਸਦੇ ਆ ਵੀ ਆ ਸਿੱਧੀ ਨਹੀਂ ਹੁੰਦੀ ਹੁਣ ਲੱਤ ਇਹਦੀ। ਸਿਰਫ ਕੁਛ ਚੰਦ ਪੈਸਿਆਂ ਦੀ ਖਾਤਰ ਆ ਰੋਡ ਪਈ ਸੀ ਇਹਦੇ ਪੱਟ 'ਚ, ਰੋਡ ਆ ਪੱਟੀ ਬੰਨੀ ਹੋਈ ਆ, ਪੱਸ ਪਈ ਹੋਈ ਆ, ਵਿੱਚੋਂ ਪੀਕ ਨਾਲ ਭਰਿਆ ਹੋਇਆ ਜੀ। ਤੇ ਕਹਿੰਦੇ ਰੋਡ ਨੰਗੀ ਹੋ ਜਾਂਦੀ ਹੈ ਭੈਣੇ, ਹੱਡੀ ਵੀ ਦਿਖਦੀ ਆ ਦੋਨੇ ਪਾਸੇ।
ਗੁਰਦਿੱਤਾ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਸੜਕਾਂ ਤੇ ਰੁੜਦਾ ਸੀਗਾ। ਡਗਰੂ ਵਾਲੇ ਫਾਟਕ ਆ, ਜਦੋਂ ਮੋਗਾ ਕ੍ਰਾਸ ਕਰਦੇ ਆ, ਮੋਗੇ ਤੋਂ ਫਿਰੋਜ਼ਪੁਰ ਵੱਲ ਨੂੰ ਜਾਂਦੇ ਆ, ਵੱਡੀ ਰੋਡ ਦੇ ਉੱਤੇ ਹੀ ਪਿੰਡ ਆਉਂਦਾ ਡਗਰੂ, ਤੇ ਉੱਥੇ ਪੁਲ ਜਿਹਾ ਬਣਿਆ ਹੋਇਆ ਅਨਕੰਪਲੀਟ ਜਿਹਾ, ਉਹ ਪੁਲ ਦੇ ਉੱਤੇ ਇਹਦਾ ਘਰ ਆ। ਤੇ ਬਸ ਉੱਥੋਂ ਰੁੜ ਕੇ ਘਰੋਂ ਸੜਕ ਤੇ ਆ ਜਾਂਦਾ ਸੀ ਇਹ, ਸਾਰਾ ਦਿਨ ਉੱਥੇ ਸੜਕ ਤੇ ਰੁੜਦਾ ਰੁੜਦਾ ਕਚਹਿਰੀਆਂ ਤੱਕ ਆ ਜਾਂਦਾ ਸੀਗਾ।
ਇਦਾਂ ਹੀ ਜੀਵਨ ਚੱਲਦਾ ਸੀ। ਕਾਰਨ ਕੀ ਹੋਇਆ ਇਹਦੇ ਪਿੱਛੇ? ਕਾਰਨ ਹੋਇਆ ਜਦੋਂ ਗੁਰਦਿੱਤਾ ਛੋਟਾ ਜਿਹਾ ਸੀਗਾ, ਫਾਟਕਾਂ ਤੇ ਘਰ ਸੀ, ਗੱਡੀਆਂ ਗੁੱਡੀਆਂ ਆਉਂਦੀਆਂ ਰਹਿੰਦੀਆਂ ਸੀ ਤੇਜ਼ ਤੇਜ਼। ਇੱਕ ਦਿਨ ਗੱਡੀ ਦਾ ਐਕਸੀਡੈਂਟ ਹੋ ਗਿਆ, ਗੱਡੀ ਇਹਦੇ ਉੱਪਰ ਦੀ ਲੰਘ ਗਈ, ਇਹਦਾ ਪੱਟ ਟੁੱਟ ਗਿਆ ਤੇ ਗਰੀਬ ਪਰਿਵਾਰ ਸੀ, ਉਹਨਾਂ ਨੇ ਰਾਜੀਨਾਮਾ ਕਰ ਲਿਆ, ਪੱਟ ਦਾ ਇਲਾਜ ਕਰਾਤਾ, ਸਿਰ ਦਾ ਇਲਾਜ ਨਹੀਂ ਕਰਾਇਆ ਵਿਚਾਰੇ ਦਾ ਕਿਸੇ ਨੇ, ਸਿਰ ਦਾ ਐਕਸਰੇ ਵੀ ਨਹੀਂ ਕਰਾਇਆ, ਐਮ ਆਰ I ਵੀ ਨਹੀਂ ਕਰਾਈ। ਸਿਰ 'ਚ ਕਲਾਉਡ ਜੰਮ ਗਿਆ, ਸਰੀਰ ਹੌਲੀ ਹੌਲੀ ਖੜਨਾ ਸ਼ੁਰੂ ਹੋ ਗਿਆ, ਹਿੱਲਣ ਲੱਗ ਗਈ ਬਾਡੀ। ਹੁਣ ਤੱਕ ਗੁਰਦਿੱਤਾ ਤੁਸੀਂ ਦੇਖਦੇ ਹੋ ਬਹੁਤ ਘੱਟ ਹਿੱਲਦਾ, ਉਹਦੇ ਮੁੱਛਾਂ ਨੂੰ ਵੀ ਬਟੇ ਦਿੰਦਾ ਹੁਣ ਤਾਂ। ਤੇ ਪਹਿਲਾਂ ਜਦੋਂ ਆਇਆ ਸੀ ਗੁਰਦਿੱਤਾ, ਇੱਕ ਜਣਾ ਇਹਦਾ ਸਿਰ ਫੜਦਾ ਹੁੰਦਾ ਸੀਗਾ ਇੱਦਾਂ, ਦੂਜਾ ਬੰਦਾ ਇਹਦੇ ਮੂੰਹ 'ਚ ਰੋਟੀ ਪਾਉਂਦਾ ਸੀ, ਕਿਉਂਕਿ ਇਹਦਾ ਸ- ਇੰਨੀ ਬਾਡੀ ਇਹਦੀ ਹਿੱਲਦੀ ਸੀਗੀ। ਵੀਕਨੈਸ ਵੀ ਬਹੁਤ ਸੀਗੀ ਗੁਰਦਿੱਤੇ 'ਚ ਉਸ ਟਾਈਮ। ਤੇ ਹੁਣ ਤਾਂ ਸਾਡਾ ਗੁਰਦਿੱਤਾ ਘੁਲਦਾ ਵੀ ਆ, ਕੋਮਲ ਕਾਮਲ ਉਹਨਾਂ ਨੂੰ ਭਜਾ ਲੈਂਦਾ ਮੂਹਰੇ, ਹਨਾ, ਨੀਰਜ ਨੂੰ ਵੀ ਜਿੱਤ ਲੈਂਦਾ ਗੁਰਦਿੱਤਾ, ਹਨਾ ਗੁਰਦਿੱਤਾ। ਮੁੱਛਾਂ ਨੂੰ ਬਟਾ ਦੇ ਕੇ ਦਿਖਾ ਦੇ ਮਾੜਾ ਜਿਹਾ ਫਿਰ। ਗੁਰਦਿੱਤਾ ਦੇਖੋ ਹੁਣ ਮੁੱਛਾਂ ਨੂੰ ਬਟਾ ਵੀ ਦਿੰਦਾ। ਗੁਰਦਿੱਤੇ ਦਾ ਪਹਿਲਾਂ ਹੱਥ ਬਿਲਕੁਲ ਨਹੀਂ ਸੀ ਕੰਮ ਕਰਦੇ, ਹੁਣ ਮੂੰਹ 'ਚ ਬੁਰਕੀ ਆਪ ਵੀ ਪਾ ਲੈਂਦਾ, ਇੰਡੀਪੈਂਡੈਂਟ ਹੁਣ ਹੋ ਗਿਆ ਗੁਰਦਿੱਤਾ ਸਾਡਾ। ਤੇ ਮੁੱਛਾਂ ਨੂੰ ਬਟਾ ਦੇਣ ਲੱਗ ਗਈ ਜਦੋਂ ਮੁੰਡਾ ਗੱਭਰੂ, ਮਤਲਬ ਫਿਰ ਪਤਾ ਲੱਗ ਜਾਂਦਾ ਵੀ ਗੱਭਰੂ ਹੋ ਗਿਆ ਸਾਡਾ ਬੰਦਾ। ਪਰ ਇੱਕ ਨਿੱਕਾ ਜਿਹਾ ਘਰ ਸੀ, ਛੋਟਾ ਜਿਹਾ ਕੋਠੜਾ ਸੀਗਾ, ਬਸ ਉਹਦੇ 'ਚ ਰਹਿੰਦਾ ਸੀ। ਸਾਰਾ ਦਿਨ ਭਿਖਾਰੀਆਂ ਵਾਂਗੂ ਉੱਥੇ ਭੀਖ ਮੰਗਦਾ, ਕੋਈ ਦਸ ਰੁਪਏ ਦੇ ਦਿੰਦਾ, ਕੋਈ ਪੰਜ। ਜਿਹੜੀ ਹਾਲਤ ਸੀ, ਲੱਤ ਦੇ ਵਿੱਚ ਰੋਡ ਪਈ ਸੀ, ਉਹ ਬਾਹਰ ਨਿਕਲ ਆਈ ਸੀ ਰੋਡ, ਤੇ ਉਵੇਂ ਹੀ ਜ਼ਮੀਨ ਤੇ ਰੁੜਦਾ ਸੀ ਇਹ, ਤੇ ਉਹ ਰੋਡ ਆ ਜਿਹੜੀ ਉਹ ਜ਼ਮੀਨ ਤੇ ਘਸੜਦੀ ਸੀ, ਜਿਹਦੇ ਨਾਲ ਇਹਦੇ ਦਰਦ ਹੁੰਦਾ ਸੀ ਵਿਚਾਰੇ ਦੇ। ਤੇ ਫਿਰ waheguru ਦੀ ਕਿਰਪਾ ਹੋਈ, ਸਾਨੂੰ ਉੱਥੋਂ ਵੀਰਾਂ ਨੇ ਫੋਨ ਕਰਕੇ, ਸਤਪਾਲ ਹੁਣੀ ਆ, ਉਹਨਾਂ ਨੇ ਦੱਸਿਆ ਵੀ ਇੱਥੇ ਇੱਕ ਬੱਚਾ ਬਹੁਤ ਮਾੜੀ ਹਾਲਤ 'ਚ ਆ। ਅਸੀਂ ਉੱਥੋਂ ਲੈ ਕੇ ਆਏ ਗੁਰਦਿੱਤੇ ਨੂੰ ਜਾ ਕੇ, ਤੇ ਹੁਣ ਗੁਰਦਿੱਤੇ ਨੂੰ ਸਾਡੇ ਕੋਲ ਰਹਿੰਦੇ ਨੂੰ ਵੀ ਅੱਠ ਸਾਲ ਹੋ ਗਏ ਆ। ਤੇ ਉਦੋਂ ਤਾਂ ਗੁਰਦਿੱਤੇ ਦੇ ਦਾੜੀ ਮੁੱਛਾਂ ਵੀ ਨਹੀਂ ਆਈਆਂ, ਤੁਸੀਂ ਦੇਖੋ ਕੀ ਹਾਲਤ ਸੀ। ਤੇ ਅੱਜ ਦਾ ਗੁਰਦਿੱਤਾ ਦੇਖੋ ਸਾਡਾ ਕਿਵੇਂ ਗੁਰੂ ਦਾ ਸਿੱਖ ਬਣਿਆ ਹੋਇਆ, ਸਿੰਘ ਸਜ ਗਿਆ। ਛੱਡ ਦੇ ਪੁੱਤ ਥੱਲੇ ਛੱਡ ਦੇ। ਤੇ ਬਸ ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਤੇ, ਸਾਡੇ ਬੱਚਿਆਂ ਤੇ। ਗੁਰਦਿੱਤੇ ਦੀਆਂ ਲੱਤਾਂ ਬਿਲਕੁਲ ਹੀ ਸੁੱਕ ਗਈਆਂ ਸੀਗੀਆਂ। ਜੇ ਕਿਤੇ ਉਸ ਟਾਈਮ ਜਿਹੜੇ ਬੰਦਿਆਂ ਨਾਲ ਐਕਸੀਡੈਂਟ ਹੋਇਆ ਸੀ, ਜੇ ਇਹਦਾ ਸਹੀ ਟ੍ਰੀਟਮੈਂਟ ਕਰਾ ਦਿੰਦੇ ਉਹ, ਤਾਂ ਸ਼ਾਇਦ ਅੱਜ ਗੁਰਦਿੱਤਾ ਆਪਣੇ ਪੈਰਾਂ ਤੇ ਚੱਲਦਾ ਹੁੰਦਾ। ਤੇ ਉਸ ਤੋਂ ਵੀ ਘਟੀਆ ਗੱਲ, ਜੇ ਜਿਹੜੇ ਰਿਸ਼ਤੇਦਾਰਾਂ ਨੇ ਉਹਨਾਂ ਨਾਲ ਰਾਜੀਨਾਮਾ ਕਰਕੇ ਪੈਸੇ ਖਾ ਲਏ ਵਿੱਚੋਂ, ਇਹਦਾ ਇਲਾਜ ਨਹੀਂ ਪੂਰਾ ਹੋਣ ਦਿੱਤਾ, ਜੇ ਉਹ ਵੀ ਆਪਦੀ ਜ਼ਮੀਰ ਦੀ ਆਵਾਜ਼ ਸੁਣਦੇ ਤਾਂ ਅੱਜ ਗੁਰਦਿੱਤਾ ਚੱਲਦਾ ਫਿਰਦਾ ਹੁੰਦਾ। ਪਰ ਸਾਡੇ ਪਰਿਵਾਰ ਦਾ ਇਹ ਗੁਰਦਿੱਤਾ ਬਹੁਤ ਸਿਆਣਾ ਵਾ ਜੀ, ਗੁਰੂ ਦਾ ਸਿੱਖ ਆ। ਗੁਰ ਹੁਣ ਇਹਨੇ ਨਹਾ ਲਿਆ, ਦਸਤਾਰ ਬਣਾ ਲਈ, ਗੁਰੂ ਘਰ ਚਲੇ ਜਾਣਾ। ਭੋਗ ਪਏ ਤੋਂ ਬਾਹਰ ਆਉਣਾ ਗੁਰਦੁਆਰਾ ਸਾਹਿਬ ਤੋਂ, ਸਵੇਰੇ ਵੀ ਤੇ ਸ਼ਾਮ ਨੂੰ ਵੀ, ਦੋਨੋਂ ਟਾਈਮ ਸਾਡਾ ਗੁਰਦਿੱਤਾ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾਉਂਦਾ। ਬੋਲ ਨਹੀਂ ਹੁੰਦਾ, ਪਰ waheguru ਕਹਿ ਕੇ ਦਿਖਾ ਦੇ।
waheguru. ਸਪੀਕਰ 'ਚ ਵੀ waheguru ਦਾ ਜਾਪ ਕਰਦਾ ਹੁੰਦਾ ਕਿ ਦਿੱਤਾ ਕਈ ਵਾਰ, ਹਨਾ ਕਿ ਦਿੱਤੇ? ਅੱਜ ਕਰਨਾ, ਅੱਜ ਕਰੀ ਸਪੀਕਰ 'ਚ ਅੱਛਾ ਜਾਪ ਜਾ ਕੇ। ਠੀਕ। waheguru ਜੀ ਕਾ ਖਾਲਸਾ, waheguru ਜੀ।